ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਗੱਲ ਨਹੀਂ ਗੁਰਮੁਖ ਪਿਆਰਿਓ, ਤੁਸੀਂ ਜਿਹੜਾ ਹੈ ਸ਼ੁਰੂਆਤ ਕੀਤੀ ਹੈ, ਭਰੋਸਾ ਰੱਖਿਆ ਹੈ, ਸਾਧ ਸੰਗਤ ਤੇ ਭਰੋਸਾ ਰੱਖਿਆ ਹੈ, ਗੁਰਮੁਖਾਂ ਤੇ ਭਰੋਸਾ ਰੱਖਿਆ ਹੈ, ਤੇ ਮਹਾਰਾਜ ਤੁਹਾਡੇ ਤੇ ਕਿਰਪਾ ਜ਼ਰੂਰ ਕਰਨਗੇ। ਤੁਸੀਂ ਗੁਰਮੰਤਰ ਦਾ ਅਭਿਆਸ ਜਿਹੜਾ ਹੈ ਜ਼ਿਆਦਾ ਉੱਚੀ ਨਹੀਂ ਬੋਲ ਕੇ ਕਰਨਾ। ਜਿਵੇਂ ਤੁਸੀਂ ਆਏ ਵੀ ਸੀ ਸੰਗਤ ਵਿੱਚ ਆਪਣੇ ਇੱਥੇ ਟੋਹਾਣੇ, ਤੇ ਜਿਹੜਾ ਸ਼ਬਦ ਦਾ ਅਭਿਆਸ ਹੈ ਉਹ ਪਹਿਲਾਂ ਉੱਚੀ ਬੋਲ ਕੇ ਕਰੋ। ਜਦੋਂ ਫਿਰ ਵਿਚਾਰ ਰੁਕ ਜਾਂਦੇ ਨੇ, ਵਿਚਾਰ ਠਹਿਰ ਜਾਂਦੇ ਆ, ਮਨ 'ਚ ਆਨੰਦ ਬਣਦਾ, ਫਿਰ ਤੁਸੀਂ ਜਿਹੜਾ ਹੈ ਸਹਿਜ ਦੇ ਵਿੱਚ ਹੀ ਸਿਮਰਨ ਜ਼ਿਆਦਾ ਕਰਨਾ ਹੈ। ਅੰਤਰਗਤ ਬੈਠ ਕੇ ਸਿਮਰਨ ਕਰਦਿਆਂ ਕਰਦਿਆਂ ਭੁੱਲ ਜਾਣਾ, ਇੰਨੀ ਕੁ ਦੂਰ ਮਨ ਚਲਾ ਜਾਏ ਸਿਮਰਨ ਕਰਦਾ ਕਿ ਇਕੱਲਾ ਵਾਹਿਗੁਰੂ ਗੁਰਮੰਤਰ ਦੀ ਆਵਾਜ਼ ਹੀ ਮਹਿਸੂਸ ਹੋਵੇ, ਚੱਲਦਾ ਹੀ ਮਹਿਸੂਸ ਹੋਵੇ, ਸਰੀਰ ਮਹਿਸੂਸ ਨਾ ਹੋਵੇ। ਉੱਥੇ ਜਾ ਕੇ ਤੁਹਾਡੇ ਅੰਦਰ ਨਾਮ ਤੇ ਰਸ ਪ੍ਰਗਟ ਹੋ ਜਾਏਗਾ। ਔਰ ਜਦੋਂ ਜ਼ਿਆਦਾ ਜ਼ੋਰ ਦੀ ਸਿਮਰਨ ਕਰੀ ਜਾਓਗੇ ਲਗਾਤਾਰ, ਫਿਰ ਵੀ ਵਿਚਾਰ ਨਹੀਂ ਰੁਕਦੇ, ਫਿਰ ਵੀ ਜਿਹੜਾ ਸਰੀਰ ਦੇ ਵਿੱਚ ਜਾਂ ਪੇਟ ਦੇ ਵਿੱਚ ਗਰਮੈਸ਼ ਪੈ ਜਾਂਦੀ ਹੈ, ਅੰਤੜੀਆਂ ਦੇ ਵਿੱਚ ਕਸਾਵ ਆ ਜਾਂਦਾ ਹੈ, ਖਿਚਾਵ ਆ ਜਾਂਦਾ ਹੈ। ਜਿੰਨੀ ਕੁ ਲੋੜ ਹੈ ਆਪਾਂ ਓਨਾ ਕੁ ਹੀ ਸਿਮਰਨ ਦਾ ਸਹਾਰਾ ਲੈ ਕੇ, ਕਿਉਂਕਿ ਸਿਮਰਨ ਕੋਈ ਭਗਤੀ ਨਹੀਂ, ਸਿਮਰਨ ਕਰਕੇ ਆਪਾਂ ਸਰੀਰ ਨੂੰ ਛੱਡਣਾ ਹੁੰਦਾ। ਸਰੀਰ ਛੱਡਣਾ ਸਿੱਖ ਹੈ, ਉਸ ਤੋਂ ਬਾਅਦ ਭਗਤੀ ਫਿਰ ਅੱਗੋਂ ਅਨਹਦ ਬਾਣੀ ਨੂੰ, ਨਾਦ ਨੂੰ ਤੇ ਗਾਂਹ ਦੀਆਂ ਤੂਰ ਸ਼ਬਦ ਵਿੱਚ ਸਮਾ ਕੇ ਫਿਰ ਅਗਾਂਹ ਸ਼ੁਰੂ ਹੋ ਜਾਂਦੀ ਹੈ। ਤੇ ਇਸ ਕਰਕੇ ਤੁਸੀਂ ਜਿਹੜਾ ਸਿਮਰਨ ਕਰਨਾ ਹੈ, ਸੰਗਤੀ ਰੂਪ ਵਿੱਚ ਵੀ ਕਰਨਾ ਹੈ। ਕਈ ਵਾਰ ਸੰਗਤ ਜ਼ਿਆਦਾ ਉੱਚੀ ਕਰਨ ਲੱਗ ਜਾਂਦੀ ਹੈ, ਤੁਸੀਂ ਉਸ ਟਾਈਮ ਸੁਣਨ ਦੀ ਅਵਸਥਾ ਵਿੱਚ ਹੋ ਜਾਇਆ ਕਰੋ। ਔਰ ਸਿਮਰਨ ਜਿਹੜਾ ਹੈ ਉਹ ਬੋਲ ਬੋਲ ਕੇ ਕਰਦੇ ਰਹਿਣਾ, ਔਰ ਕੋਸ਼ਿਸ਼ ਕਰਨੀ ਸਹਿਜ ਵਿੱਚ ਕਰਨਾ ਜਾਂ ਸਵਾਸਾਂ ਨਾਲ ਜ਼ਿਆਦਾ ਸਿਮਰਨ ਕਰਨਾ। ਤੇ ਫਿਰ ਤੁਹਾਨੂੰ ਤਰੀਕਾ ਦੱਸਾਂਗੇ, ਤੁਸੀਂ ਆ ਜਾਇਓ ਜੇ ਕਿਵੇਂ ਬੋਲ ਕੇ ਕਰਨਾ ਜਾਂ ਕਿਵੇਂ ਬੈਠ ਕੇ ਕਰਨਾ ਹੈ, ਹਾਂਜੀ, ਜਾਂ ਧਿਆਨ ਵਿੱਚ ਕਿਵੇਂ ਬੈਠਣਾ। ਬਟ ਆਓਗੇ ਫਿਰ ਬਿਠਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।